ਸਿਆਣੇ ਕਹਿੰਦੇ ਨੇ ਜੀ ਕਿ ਗਵਾਰਾਂ ਅਤੇ ਮੂਰਖਾਂ ਦੀ ਭੀੜ ਇਕੱਠੀ ਕਰਨ ਨਾਲੋਂ ਇੱਕ ਇਨਸਾਨ ਇੱਦਾਂ ਦਾ ਰੱਖੋ ਜਿਹੜਾ ਤੁਹਾਡੀ ਅਤੇ ਤੁਹਾਡੇ ਫੈਸਲਿਆਂ ਦੀ, ਤੁਹਾਡੇ ਜਜ਼ਬਾਤਾਂ ਦੀ ਕਦਰ ਕਰ ਸਕੇ ਅਤੇ ਤੁਹਾਨੂੰ ਸਮਝ ਸਕੇ, ਸਾਰੀ ਜ਼ਿੰਦਗੀ ਤੁਹਾਡਾ ਸਾਥ ਦੇ ਸਕੇ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਮਾਰਨਿੰਗ ਦਾ ਟਾਈਮ ਸੀਗਾ ਅਤੇ ਅੱਜ ਤਰੀਕ ਸੀਗੀ ਜੀ 26 ਜੁਲਾਈ 2025। ਅਤੇ ਇੱਧਰ ਆਪਣੀਆਂ ਚਿੜੀਆਂ ਦੀ ਚਹਿਕ ਮਹਿਕ ਤੁਹਾਨੂੰ ਦਿਖਾਉਣੇ ਹੈਗੇ ਅਤੇ ਵਧੀਆ ਇਹ ਭੱਜੀਆਂ ਫਿਰਦੀਆਂ ਸੀਗੀਆਂ। ਅਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Yaadveer Sidhu Vlogs ਦੇ ਵਿੱਚ। ਅਤੇ ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ ਜੀ ਅਤੇ ਚੈਨਲ ਨੂੰ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਵਲੌਗ ਨੂੰ ਆਪਣੇ ਨੂੰ। ਅਤੇ ਲਓ ਜੀ, ਆਪਾਂ ਸ਼ੁਰੂਆਤ ਕਰਦੇ ਆਂਗੇ ਅੱਜ ਦੇ ਵਲੌਗ ਦੀ। ਇੱਧਰ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਇਹ ਨਾ ਆਪਣੇ ਬੂਟਾ ਲੱਗਿਆ ਸੀਗਾ ਜੀ ਅਮਰੂਦਾਂ ਦਾ, ਅਤੇ ਬਟ ਨਾ ਇਹ ਪਤਾ ਨਹੀਂ ਕਿਉਂ ਮੀਂਹ ਦਾ ਕਰਕੇ ਨਾ ਹੁਣ ਥੋੜ੍ਹੇ ਥੋੜ੍ਹੇ ਨਾ ਇਹਦੇ ਵਿੱਚ ਜੀ ਜੇ ਬਣ ਰਹੇ ਸੀ। ਅਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਹਬੀਬੀਅਸ ਦਾ ਪੌਦਾ ਗਾ। ਇਹ ਕਈਆਂ ਨੂੰ ਨਹੀਂ ਪਤਾ ਹੁੰਦਾ ਗਾ, ਇਹ ਹੁੰਦਾ ਗਾ ਜੀ ਹਬੀਬੀਅਸ ਦਾ ਬੂਟਾ। ਅਤੇ ਇਹਦੇ ਉੱਪਰ ਨਾ ਆਪਣੀ ਵੱਲ ਆ ਗਈ ਸੀਗੀ ਉਹਦੀ ਤੋਰੀਆਂ ਦੀ, ਅਤੇ ਤਾਂ ਕਰਕੇ ਨਾ ਥੋੜ੍ਹਾ ਜਿਹਾ ਮੁਰਝਾਇਆ ਜਿਹਾ ਹੋਇਆ ਸੀਗਾ। ਹੁਣ ਆਪਾਂ ਵੱਲ ਨੂੰ ਪੱਟਤਾ ਸੀਗਾ। ਅਤੇ ਇਹਦਾ ਸੀਗਾ ਫਲਾਵਰ ਬਹੁਤ ਸੋਹਣਾ ਹੁੰਦਾ ਗਾ, ਜੋ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈਗੀ। ਅਤੇ ਇੱਧਰ ਆਪਣੀਆਂ ਵੱਲਾਂ ਸੀਗੀਆਂ ਦੁਬਾਰਾ ਤੋਂ ਬਹੁਤ ਸੋਹਣੀਆਂ ਚੱਲ ਪਈਆਂ ਸੀਗੀਆਂ। ਅਤੇ ਇਹ ਹੁੰਦੀ ਹੈ ਸਾਡੇ ਪਿੰਡਾਂ ਦੀ ਮਾਰਨਿੰਗ, ਪਿੰਡਾਂ ਦੀ ਸਵੇਰ। ਅਤੇ ਵੈਦਰ ਅੱਜ ਬਹੁਤ ਸੋਹਣਾ ਸੀਗਾ। ਅਤੇ ਇਸ ਤੋਂ ਬਾਅਦ ਦੁਪਹਿਰ ਦਾ ਦਿਖਾਉਂਦੇ ਹਾਂ ਤੁਹਾਨੂੰ ਵੈਦਰ। ਦੁਪਹਿਰੇ ਕਾਫੀ ਜ਼ਿਆਦਾ ਮੀਂਹ ਆ ਗਿਆ ਸੀਗਾ ਅਤੇ ਆਪਾਂ ਖਾਣਾ ਵਗੈਰਾ ਖਾ ਲਿਆ ਸੀਗਾ। ਅਤੇ ਮੈਂ ਬਣਾ ਰਹੀ ਸੀਗੀ ਸ਼ੇਕ, ਕਿਉਂਕਿ ਨਾ ਅੱਜ ਮੈਨੂੰ ਬੁਖਾਰ ਸੀਗਾ ਅਤੇ ਤਾਂ ਕਰਕੇ ਨਾ ਰੋਟੀ ਦਾ ਕੋਈ ਸਵਾਦ ਜਿਹਾ ਨਹੀਂ ਆਇਆ ਹੈਗਾ ਖਾਣ ਦਾ, ਕਿਉਂਕਿ ਮੂੰਹ ਦਾ ਆਪਣਾ ਹੈ ਨਾ ਦਵਾਈਆਂ ਲੈ ਲੈ ਕੇ ਟੇਸਟ ਚੇਂਜ ਹੋ ਜਾਂਦਾ ਗਾ, ਅਤੇ ਤਾਂ ਕਰਕੇ ਸੋਚਿਆ ਜੀ ਸ਼ੇਕ ਬਣਾ ਕੇ ਪੀਤਾ ਜਾਵੇ। ਅਤੇ ਵਿਦਆਊਟ ਸ਼ੂਗਰ ਵਾਲਾ ਜੀ ਇਹ, ਓਨਲੀ ਦੁੱਧ ਅਤੇ ਬਨਾਨਾ ਇਹਦੇ ਵਿੱਚ। ਅਤੇ ਇਸ ਤੋਂ ਬਾਅਦ ਦੇਖਿਓ ਤੁਸੀਂ, ਮੀਂਹ ਆ ਜਿਹੜਾ ਆਉਣਾ ਸਟਾਰਟ ਹੋ ਗਿਆ ਸੀਗਾ, ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਸੀਗੀ। ਇਸ ਤੋਂ ਬਾਅਦ ਤਾਂ ਕਾਫੀ ਜ਼ਿਆਦਾ ਤੇਜ਼ ਬਾਰਿਸ਼ ਆ ਗਈ ਸੀਗੀ ਅਤੇ ਸਾਡੇ ਪਿੰਡ ਦੇ ਵਿੱਚ। ਬਾਹਰਲੇ ਜਿਹੜੇ ਦੂਜੇ ਹੋਰ ਪਿੰਡ ਸੀ ਨਾਲ ਲੱਗਦੇ, ਉਹਨਾਂ ਦੇ ਵਿੱਚ ਮੀਂਹ ਹੈ ਨਹੀਂ ਸੀਗਾ ਜੀ ਇੰਨਾ, ਅਤੇ ਆਪਣੇ ਇੱਧਰਲੀ ਸਾਈਡ ਜ਼ਿਆਦਾ ਸੀਗਾ, ਕਿਉਂਕਿ ਇੱਕ ਤਾਂ ਜੀ ਨੇੜੇ ਇੱਥੇ ਟਾਊਨਸ਼ਿਪ ਆ ਅਤੇ ਟਾਊਨਸ਼ਿਪ ਦੇ ਵਿੱਚ ਬਹੁਤ ਸਾਰੇ ਜਿਹੜੇ ਪੇੜ ਪੌਦੇ ਲੱਗੇ ਹੋਏ ਨੇਗੇ, ਉਹਦਾ ਕਰਕੇ ਹੈ ਜੀ ਇੱਥੇ ਮੀਂਹ ਹੈ ਜਿਹੜਾ ਕਾਫੀ ਜ਼ਿਆਦਾ ਆ ਜਾਂਦਾ ਗਾ ਆਪਣੇ, ਤਾਂ ਕਰਕੇ। ਅਤੇ ਇਸੇ ਮੀਂਹ ਨੂੰ ਦੇਖਦੇ ਦੇਖਦੇ ਅਤੇ ਸੋਚਿਆ ਕਿਉਂ ਨਾ ਅੱਜ ਕੋਈ ਰੈਸਪੀ ਬਣਾਈ ਜਾਵੇ, ਹੈ ਨਾ, ਕਿਉਂਕਿ ਮੀਂਹ ਬਾਅਦ 'ਚ ਆਉਂਦਾ ਹੁੰਦਾ ਅਤੇ ਆਪਣੀ ਰੈਸਪੀਆਂ ਨਾ ਦਿਮਾਗ ਦੇ ਵਿੱਚ ਪਹਿਲਾਂ ਘੁੰਮਣ ਲੱਗ ਜਾਂਦੀਆਂ ਨੇ। ਅਤੇ ਸਾਉਣ ਦਾ ਮੀਂਹ ਸੀਗਾ ਅਤੇ ਸਾਉਣ ਦੇ ਮੀਂਹ ਦੇ ਵਿੱਚ ਤਾਂ ਖਾਸ ਕਰਕੇ ਬਣਦੇ ਨੇ ਪੂੜੇ ਵਗੈਰਾ ਅਤੇ ਗੁਲਗੁਲੇ ਬਣ ਜਾਂਦੇ ਨੇ, ਮੱਠੀਆਂ ਬਣ ਜਾਂਦੀਆਂ, ਹੈ ਨਾ, ਪਕੌੜੇ ਵਗੈਰਾ ਵੀ ਬਣ ਜਾਂਦੇ ਨੇਗੇ। ਅਤੇ ਮੈਂ ਸੋਚਿਆ ਕਿਉਂ ਨਾ ਆਪਾਂ ਪੂੜੇ ਬਣਾਈਏ। ਅਤੇ ਇਹਦੇ ਲਈ ਜੀ ਆਪਾਂ ਗੁੜ ਲੈ ਲਿਆ ਸੀਗਾ ਅਤੇ ਗੁੜ ਥੋੜ੍ਹਾ ਹੀ ਸੀਗਾ ਆਪਣੇ ਕੋਲੇ, ਕਿਉਂਕਿ ਇਸ ਟਾਈਮ ਕੋਈ ਘਰ ਵਿੱਚ ਹੈ ਨਹੀਂ ਸੀਗਾ ਜਿਹਤੋਂ ਆਪਾਂ ਹੋਰ ਗੁੜ ਮੰਗਵਾ ਸਕੀਏ। ਤੇ ਥੋੜ੍ਹਾ ਜਿਹਾ ਗੁੜ ਸੀਗਾ ਆਪਣੇ ਕੋਲ, 1-1.5 ਡਲੇ ਦੇ ਕਰੀਬ ਸੀਗਾ। ਤੇ ਇਸ ਤੋਂ ਬਾਅਦ ਮੈਂ ਲੱਗੀ ਸੀਗੀ ਇਹਦੇ ਵਿੱਚ ਆਟਾ ਘੋਲਣ। ਤੇ ਤੁਸੀਂ ਨਾ ਜਦੋਂ ਇਹਦਾ ਪੂੜਿਆਂ ਦਾ ਆਟਾ ਘੋਲਦੇ ਹੁੰਦੇ ਹੋ ਹੈ ਨਾ, ਤਾਂ ਪਲੀਜ਼ ਥੋੜ੍ਹਾ ਜਿਹਾ ਪਾਇਆ ਕਰੋ, ਕਿਉਂਕਿ ਇਹਦੇ ਨਾਲ ਨਾ ਗੁਠਲੀਆਂ ਨਹੀਂ ਬਣਦੀਆਂ ਹੈਗੀਆਂ। ਥੋੜ੍ਹਾ ਥੋੜ੍ਹਾ ਕਰਕੇ ਨਾ ਆਟਾ ਐਡ ਕਰਿਆ ਕਰੋ ਗੁੜ ਦੇ ਵਿੱਚ। ਤੇ ਦੇਖੋ, ਇਹ ਇੱਕ ਨਾ ਜਦੋਂ ਆਪਾਂ ਚਮਚਾ ਘੁਮਾਉਂਦੇ, ਇੱਕ ਸਾਈਡ ਵਾਲੀ ਹੀ ਰਾਊਂਡ ਸ਼ੇਪ ਦੇ ਵਿੱਚ ਘੁਮਾਉਣਾ ਹੁੰਦਾ ਗਾ, ਤੇ ਉਹਦੇ ਨਾਲ ਗੁਠਲੀਆਂ ਜਿਹੜੀਆਂ ਇਹਦੇ ਵਿੱਚ ਗੰਢਾਂ ਨੇ ਉਹ ਨਹੀਂ ਬਣਦੀਆਂ ਹੈਗੀਆਂ ਨੇ। ਤੇ ਇਸ ਤਰੀਕੇ ਦੇ ਨਾਲ ਹੈ ਨਾ ਆਪਣਾ ਬੈਟਰ ਹੈਗਾ ਜਿਹੜਾ ਰੈਡੀ ਹੋ ਗਿਆ ਸੀਗਾ। ਤੁਸੀਂ ਇੱਕ ਵਾਰੀ ਚੈੱਕ ਕਰ ਲਿਓ। ਤੇ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਪਾਇਆ, ਜਿਵੇਂ ਅਗਲਾ ਕਹਿੰਦਾ ਹੈ ਨਾ ਵੀ ਬੇਕਿੰਗ ਸੋਡਾ ਪਾ ਲਓ ਜਾਂ ਕੋਈ ਮਿੱਠਾ ਸੋਡਾ ਪਾ ਲਓ, ਨੋ, ਆਪਾਂ ਕੁਛ ਵੀ ਚੀਜ਼ ਇਹਦੇ ਵਿੱਚ ਨਹੀਂ ਪਾਈ ਹੈਗੀ ਸੀ, ਨਹੀਂ ਐਡ ਕੀਤੀ। ਇਹਦੇ ਵਿੱਚ ਓਨਲੀ ਗੁੜ ਸੀਗਾ ਜੀ, ਗੁੜ ਵਾਲਾ ਘੋਲ ਸੀਗਾ, ਤੇ ਵਿੱਚ ਉਹਦੇ ਪਾਇਆ ਸੀਗਾ ਜੀ ਆਪਾਂ ਕਣਕ ਦਾ ਆਟਾ। ਤੇ ਹੁਣ ਆਪਾਂ ਜੀ ਪੂੜੇ ਬਣਾਉਂਦੇ ਹੈਗੇ ਤੇ ਤੁਹਾਨੂੰ ਦਿਖਾਉਂਦੇ ਹੈਗੇ। ਇਸ ਤਰੀਕੇ ਦੇ ਨਾਲ ਤੁਸੀਂ ਬੈਟਰ ਚੈੱਕ ਕਰ ਲਿਓ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਆਪਾਂ ਸਮਾਨ ਵਗੈਰਾ ਵਗੈਰਾ ਸੀਗਾ ਜਿਹੜਾ ਹੈ ਨਾ ਹਲਵਾਈ ਦੀ ਤਰ੍ਹਾਂ ਰੈਡੀ ਕਰ ਲਿਆ ਸੀਗਾ। ਤੇ ਜਿਹੜੇ ਪੂੜੇ ਨੇਗੇ ਉਹ ਸਰ੍ਹੋਂ ਦੇ ਤੇਲ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਦਾ ਮਤਲਬ ਜੇਕਰ ਤੁਹਾਡੀ ਮਰਜ਼ੀ ਹੋਵੇ ਤਾਂ ਤੁਸੀਂ ਦੇਸੀ ਘਿਓ ਦੀ ਵਰਤੋਂ ਵੀ ਕਰ ਸਕਦੇ ਹੋਗੇ, ਬਟ ਮੈਂ ਇੱਥੇ ਸਰ੍ਹੋਂ ਦੇ ਤੇਲ ਨਾਲ ਹੀ ਪੂੜੇ ਬਣਾਉਂਗੀ। ਤੇ ਇਹ ਸੀਗਾ ਜੀ ਆਪਣੇ ਕੋਲੇ ਰੋਟੀ ਬਣਾਉਣ ਵਾਲਾ ਤਵਾ ਸੀਗਾ, ਇਹ ਲੋਹੇ ਦਾ ਤਵਾ ਸੀਗਾ, ਤੇ ਇਸ ਦੇ ਉੱਪਰ ਹੀ ਆਪਾਂ ਟਰਾਈ ਕਰਾਂਗੇ ਅੱਜ ਪੂੜੇ ਬਣਾਉਣ ਲਈ, ਕਿਉਂਕਿ ਮੈਂ ਨੋਨ ਸਟਿੱਕ ਬਹੁਤ ਘੱਟ ਯੂਜ਼ ਕਰਦੀ ਆ ਤੇ ਨੋਨ ਸਟਿੱਕ ਆਪਾਂ ਯੂਜ਼ ਨਹੀਂ ਕਰਦੇ ਹੈਗੇ ਗੇ। ਆਪਣੇ ਘਰ ਦੇ ਵਿੱਚ ਇੱਦਾਂ ਦਾ ਕੋਈ ਵੀ ਭਾਂਡਾ ਬਰਤਨ ਨਹੀਂ ਹੈਗਾ ਗਾ ਨੋਨ ਸਟਿੱਕ। ਤੇ ਜਦੋਂ ਆਪਾਂ ਪਹਿਲਾ ਪੂੜਾ ਬਣਾਉਣੇ ਆ ਹੈ ਨਾ, ਤਾਂ ਤੇਲ ਨਾ ਥੋੜ੍ਹਾ ਜਿਹਾ ਜ਼ਿਆਦਾ ਲਾ ਲਿਆ ਕਰੋ ਲੋਹੇ ਦੇ ਤਵੇ 'ਤੇ, ਕਿਉਂਕਿ ਇਹਦੇ ਨਾਲ ਹੈ ਨਾ ਜਿਹੜਾ ਉਹ ਹੈਗਾ ਚਿਪਕਦਾ ਨਹੀਂ ਹੈਗਾ ਪੂੜਾ। ਤੇ ਆਹ ਨਾ ਮੈਥੋਂ ਥੋੜ੍ਹਾ ਜਿਹਾ ਨਾ ਗੱਤਾ ਸੀਗਾ ਵੱਡਾ ਕੱਟਿਆ ਗਿਆ ਸੀਗਾ, ਤੇ ਇਹਨੂੰ ਮੈਂ ਇਹਦੀ ਕਟਿੰਗ ਛੋਟੀ ਕਰੂੰਗੀ ਦੁਬਾਰਾ ਤੋਂ। ਤੇ ਕੇਰਾਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪੂੜੇ ਨੂੰ ਵਿਛਾ ਦਿੰਦੇ ਤੇ ਤੁਹਾਨੂੰ ਦਿਖਾਉਂਦੇ ਆਗੇ। ਪਹਿਲਾ ਪੂੜਾ ਹੀ ਬਸ ਥੋੜ੍ਹਾ ਜਿਹਾ ਆਪਣਾ ਟਫ ਹੁੰਦਾ ਗਾ ਬਣਾਉਣਾ ਲੋਹੇ ਦੇ ਤਵੇ 'ਤੇ, ਬਾਕੀ ਸਾਰੇ ਪੂੜੇ ਜਿਹੜੇ ਆਰਾਮ ਨਾਲ ਬਣ ਜਾਂਦੇ ਨੇਗੇ। ਤੇ ਦੇਖੋ ਜੀ, ਆਪਾਂ ਪੂੜੇ ਨੂੰ ਦੂਸਰੀ ਸਾਈਡ ਤੋਂ ਪਲਟਤਾ ਸੀ ਤੇ ਬਹੁਤ ਹੀ ਘੱਟ ਆਇਲ ਦੇ ਵਿੱਚ ਇਹਨਾਂ ਨੂੰ ਆਪਾਂ ਬਣਾਵਾਂਗੇ। ਇਹਦੇ ਉੱਪਰ ਮੈਂ ਘਿਓ ਨਹੀਂ ਲਾਉਂਦੀ, ਸਿਰਫ ਇੱਕ ਦੋ ਬੂੰਦਾਂ ਜਿਹੀਆਂ ਨੇ ਇਹਦੇ ਸਾਈਡ ਸਾਈਡ 'ਤੇ ਆਪਾਂ ਲਗਾਇਆ ਕਰਾਂਗੇ। ਤੇ ਇਸ ਤਰੀਕੇ ਦੇ ਨਾਲ ਜੀ ਸਾਰੇ ਪੂੜੇ ਆਪਾਂ ਬਣਾ ਲਾਂਗੇ, ਰੈਡੀ ਕਰ ਲਾਂਗੇ। ਤੇ ਲਓ ਜੀ, ਆਪਣੇ ਪੂੜੇ ਆ ਜਿਹੜੇ ਬਣ ਰਹੇ ਸੀਗੇ। ਤੇ ਹੁਣ ਨਾ ਮੈਂ ਮੇਰੀ ਮੰਮੀ ਨੂੰ ਵੀ ਕਹਿੰਦੀ ਹੁੰਦੀ ਵੀ ਮੰਮੀ ਤੇਰੀ ਧੀ ਪੂੜੇ ਬਣਾਉਣੇ ਸਿੱਖ ਗਈ, ਕਿਉਂਕਿ ਹੈ ਨਾ ਅਗਲਾ ਕਹਿੰਦਾ ਲੈ ਤੂੰ ਕੀ ਪੂੜੇ ਬਣਾ ਕੇ ਖਵਾਏਂਗੀ, ਉਹ ਗੱਲ ਹੋ ਜਾਂਦੀ ਹੈ ਨਾ। ਤੇ ਇਸ ਤਰੀਕੇ ਨਾਲ ਹੌਲੀ ਹੌਲੀ ਜੀ ਜਿਹੜੀਆਂ ਮੇਰੀਆਂ ਭੈਣਾਂ ਨੇ ਹੈ ਨਾ, ਤੇ ਨਹੀਂ ਵੀ ਬਣਾਉਣੇ ਹੁੰਦੇ ਹੁੰਦੇ, ਜ਼ਰੂਰੀ ਤਾਂ ਨਹੀਂ ਹਰ ਇੱਕ ਚੀਜ਼ ਹੈ ਜਿਹੜੀ ਆਪਾਂ ਢਿੱਡ 'ਚੋਂ ਸਿੱਖ ਕੇ ਆਉਂਦੇ ਹਾਂ ਹੈ ਨਾ, ਬਾਹਰ ਆ ਕੇ ਸਾਰੀਆਂ ਚੀਜ਼ਾਂ ਆਪਾਂ ਸਿੱਖਦੇ ਆਂਗੇ ਹੌਲੀ ਹੌਲੀ। ਤੇ ਇਸ ਤਰੀਕੇ ਦੇ ਨਾਲ ਆਪਾਂ ਜੀ ਬਣਾ ਸਕਦੇ ਆਂਗੇ, ਕੋਈ ਔਖੀ ਗੱਲ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਸੌਖੇ ਬਣ ਜਾਂਦੇ ਨੇਗੇ।
ਜਿਹੜੀਆਂ ਮੱਠੀਆਂ ਹੁੰਦੀਆਂ ਨੇ ਹੈ ਨਾ, ਉਹਨਾਂ ਨੂੰ ਤਾਂ ਪਹਿਲਾਂ ਉਹਨਾਂ ਨੇ ਆਟਾ ਗੁੰਨਣਾ ਪੈਂਦਾ ਹੈ ਨਾ, ਫਿਰ ਉਹਨਾਂ ਨੂੰ ਕਟਿੰਗ ਕਰਨੀ ਪੈਂਦੀ ਹੈ, ਫਿਰ ਫਰਾਈ ਕਰਨੀਆਂ ਪੈਂਦੀਆਂ ਨੇ। ਅਤੇ ਇਹਦਾ ਬਸ ਇੱਕ ਓਨਲੀ ਬੈਟਰ ਰੈਡੀ ਕਰੋ ਅਤੇ ਬੈਟਰ ਆਪਣਾ ਬਸ ਇਹਦਾ ਇੱਕ ਚੀਜ਼ ਹੁੰਦੀ ਹੈ ਜੀ ਮੇਨ ਵੀ ਬੈਟਰ ਆ ਜਿਹੜਾ ਉਹ ਵਧੀਆ ਹੋਣਾ ਚਾਹੀਦਾ ਗਾ, ਸਹੀ ਬਣਿਆ ਹੋਣਾ ਚਾਹੀਦਾ ਗਾ, ਨਾ ਹੀ ਜ਼ਿਆਦਾ ਥਿੱਕ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਗਾ। ਅਤੇ ਫਿਰ ਹੀ ਜਿਹੜੇ ਆਪਣੇ ਪੂੜੇ ਆ ਬਹੁਤ ਸੋਹਣੇ ਬਣਦੇ ਨੇਗੇ। ਅਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਪੂੜੇ ਆ ਜਿਹੜੇ ਹੈ ਨਾ ਬਹੁਤ ਵਧੀਆ ਬਣਾ ਲਾਂਗੇ। ਅਤੇ ਤੁਸੀਂ ਵੀ ਦੇਖਿਓ ਵੀ ਦੱਸਿਓ ਮੈਨੂੰ ਦੇਖ ਕੇ ਵੀ ਕਿੱਦਾਂ ਦੀ ਲੁੱਕ ਵਧੀਆ ਲੱਗੀ ਤੁਹਾਨੂੰ ਇਹਨਾਂ ਦੀ, ਅਤੇ ਕਮੈਂਟ ਪਲੀਜ਼ ਜ਼ਰੂਰ ਕਰਿਓ ਜੀ। ਅਤੇ ਸਾਡਾ ਚੈਨਲ ਦੇ ਵਲੌਗ ਕਿਵੇਂ ਲੱਗਦੇ ਨੇ ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ ਅਤੇ ਲਾਈਕ ਕਰ ਦਿਆ ਕਰੋ ਜੀ ਪਲੀਜ਼। ਅਤੇ ਦੇਖੋ ਇੱਕ ਦੋ ਪੂੜੇ ਸੀਗੇ ਹੈ ਨਾ ਜਿਹੜੇ ਉਹੀ ਜ਼ਿਆਦਾ ਟਫ ਜਿਹੇ ਬਣੇ ਨੇਗੇ, ਬਾਕੀ ਸਾਰੇ ਪੂੜੇ ਇਸ ਤਰੀਕੇ ਨਾਲ ਬਹੁਤ ਵਧੀਆ ਬਣਨੇ ਸਟਾਰਟ ਹੋ ਗਏ ਨੇ ਲੋਹੇ ਦੇ ਤਵੇ ਦੇ ਉੱਪਰ। ਅਤੇ ਲਓ ਜੀ, ਆਪਾਂ ਇਸ ਤਰੀਕੇ ਦੇ ਨਾਲ ਸਾਰੇ ਪੂੜੇ ਬਣਾ ਲਾਂਗੇ। ਅਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਨਵੇਂ ਨਵੇਂ ਪੂੜੇ ਬਣਾਉਣੇ ਸਿੱਖਣੇ ਨੇ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਸਿੱਖ ਸਕਦੇ ਹੋ। ਕੋਈ ਇਹਦੇ ਵਿੱਚ ਔਖੀ ਗੱਲ ਨਹੀਂ ਹੈਗੀ ਪੂੜੇ ਬਣਾਉਣੇ, ਬਹੁਤ ਹੀ ਜ਼ਿਆਦਾ ਸਿੰਪਲ ਰੈਸਪੀ ਹੈਗੀ ਇਹ। ਅਤੇ ਸਾਰੇ ਆਪਾਂ ਨੂੰ 5 ਮਿੰਟ ਲੱਗੇ ਘੋਲ ਬਣਾਉਣ 'ਤੇ, ਕਿਉਂਕਿ ਮੈਂ ਗੁੜ ਨੂੰ ਨਾ ਥੋੜ੍ਹਾ ਜਿਹਾ ਗਰਮ ਗੁਣਗੁਣੇ ਪਾਣੀ ਦੇ ਵਿੱਚ ਭਿਉਂਤਾ ਸੀਗਾ, ਤਾਂ ਕਰਕੇ ਜੀ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ ਗਾ। ਅਤੇ ਲਓ ਆਪਾਂ ਸਾਰੇ ਪੂੜੇ ਇਸ ਤਰੀਕੇ ਨਾਲ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਜੀ। ਅਤੇ ਇਸ ਤੋਂ ਬਾਅਦ ਆਪਾਂ ਖਾ ਲਏ ਸੀਗੇ ਜੀ ਹੈ ਨਾ, ਖੀਰ ਵਗੈਰਾ ਨਹੀਂ ਬਣਾਈ ਸੀ, ਓਨਲੀ ਪੂੜੇ ਬਣਾਏ ਸੀਗੇ। ਅਤੇ ਇਸ ਤੋਂ ਬਾਅਦ ਹੋ ਗਈ ਸੀਗੀ ਸ਼ਾਮ ਅਤੇ ਮੈਂ ਬਣਾ ਰਹੀ ਸੀਗੀ ਅੱਜ ਤੋਰੀਆਂ ਦੀ ਸਬਜ਼ੀ। ਇਹ ਤੋਰੀਆਂ ਆਪਾਂ ਘਰੋਂ ਤੋੜੀਆਂ ਸੀਗੀਆਂ, ਫਰੈਸ਼ ਫਰੈਸ਼ ਤੋਰੀਆਂ ਸੀਗੀਆਂ ਜੀ, ਅਤੇ ਕਾਫੀ ਟਾਈਮ ਬਾਅਦ ਬਣਾ ਰਹੇ ਸੀਗੇ। ਅਤੇ ਇਸ ਤਰੀਕੇ ਦਾ ਮੈਂ ਇਹਦੇ ਵਿੱਚ ਪਾਣੀ ਦੀ ਇੱਕ ਬੂੰਦ ਵੀ ਐਡ ਨਹੀਂ ਕੀਤੀ ਹੈਗੀ ਗੀ, ਇਹ ਆਪਣੇ ਮੋਇਸਚਰਾਈਜ਼ਰ ਨਾਲ ਹੀ ਬਣ ਜਾਣਗੀਆਂ ਭਾਫ ਨਾਲ। ਅਤੇ ਦੁੱਧ ਵਾਲੀਆਂ ਤੋਰੀਆਂ ਆਪਾਂ ਬਣਾ ਕੇ ਕਰ ਲਾਂਗੇ ਰੈਡੀ। ਅਤੇ ਇਸ ਤੋਂ ਬਾਅਦ ਹੋ ਗਈ ਸੀਗੀ ਜੀ ਸ਼ਾਮ ਤੇ ਖਾ ਲਾਂਗੇ ਆਪਾਂ ਸਬਜ਼ੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡਾ ਵਲੌਗ ਦੇਖਣ ਲਈ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਲੌਗ ਨੂੰ ਵਾਚ ਕਰਨ ਲਈ। ਤੇ ਖੀਰੇ ਖੂਰੇ ਆਪਾਂ ਨੂੰ ਸਟਾਈਲ ਦੇ ਵਿੱਚ ਨੇ ਜਚਾਉਣੇ ਜੇ ਨਹੀਂ ਆਉਂਦੇ ਹੈਗੇਗੇ, ਸਿੰਪਲ ਜੇ ਬੰਦੇ ਆ ਜੀ ਅਸੀਂ ਹਨਾ। ਤੇ ਇਸ ਤਰੀਕੇ ਨਾਲ ਆਪਾਂ ਖਾਣਾ ਖਾ ਲਾਂਗੇ ਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ।